ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹਾਂ। ਦੋਵੇਂ ਆ ਗਈਆਂ ਬਈ ਤਾਜ਼ੀਆਂ ਸੂਈਆਂ ਤੇ ਦੋਵੇਂ ਆ ਗਈਆਂ ਟੌਪ ਬਰੀਡ ਦੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਜਿਹੜੀ ਗੱਲਬਾਤ ਆ ਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਸੰਦੀਪ?
ਹਾਂਜੀ ਬਾਈ, ਵਧੀਆ ਜੀ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ, ਨੇੜੇ ਪਿੰਡ ਬਾਈ।
ਨੇੜੇ ਬਾਈ ਬੱਧਨੀ ਕਲਾਂ ਸ਼ਹਿਰ ਰਹਿ ਗਿਆ, ਨਿਹਾਲ ਸਿੰਘ ਵਾਲਾ ਰਹਿ ਗਿਆ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ। ਪਚੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਸੰਦੀਪ, ਜਰਸੀ ਤੋਂ ਸ਼ੁਰੂ ਕਰ ਦਈਏ ਬਾਈ।
ਹਾਂਜੀ ਬਾਈ, ਜਰਸੀ ਤੋਂ ਹੀ ਕਰ ਦਿੰਦੇ ਆ।
ਕਿਹੜਾ ਸੂਆ ਸੂਈ ਆ,
ਦੂਜਾ ਸੂਆ ਸੂਈ ਆ ਬਾਈ ਇਹ, ਰਾਤ ਸੂਈ ਆ ਇਹ, ਆ ਜੇਰ ਪਈ ਆ ਇਹਦੀ।
ਕਦੋਂ ਸੂਈ ਆ ਸੰਦੀਪ? ਜੇਰ ਬਾਈ ਆ ਪਈ ਆ, ਕੰਪਲੀਟ ਆ, ਬੱਠਲ ਚ ਪਈ ਆ।
ਰਾਤ ਜਾਣੀ ਦੀ ਨੌ ਕੁ ਵਜੇ ਸੂਪੀ ਸੀਗੀ ਤੇ ਉਦੋਂ ਬੈਠਾ ਨਹੀਂ ਜਾਂਦਾ, ਫਿਰ ਹੌਲੀ ਕਰਤੀ, ਛੇ ਸੱਤ ਕਿਲੋ ਬੋਲਾ ਕੱਢਿਆ ਵਾ ਬੈੜ ਦਾ।
ਹੂੰ, ਠੀਕ ਹੈ ਬਾਈ।
ਹਾਂ, ਠੰਡੀ ਠੁੰਡੀ ਪੂਰੀ ਉਹ ਸੀ, ਠੰਡੀ ਆ, ਥਣਾ ਥੁਣਾ ਦੀ ਓਕੇ ਆ ਸਾਰੇ ਪਾਸੋਂ, ਜੇਰ ਦੀ ਭਾਰ ਦੀ ਆਪਣੀ ਗਾਰੰਟੀ ਹੋਊ ਥਣਾ ਦੀ।
ਊਂ ਠੰਡੀ ਹੈ ਬਾਈ? ਬਾਕੀ ਥਣ ਬੜਾ ਚੰਗਾ ਆ ਗਿਆ।
ਬਾਹਲਾ ਚੰਗਾ ਬਾਈ। ਬਾਕੀ ਲੇਵਾ ਲੂਵਾ ਦਿਖਾ ਦੇ,
ਕਿਆ ਬਾਤ ਆ, ਨਾੜਾ ਨੂੜਾ ਲੇਵਾ ਲੂਵਾ ਇੱਕ ਨੰਬਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ।
ਉਹ ਨਾ ਸਮਝੇ ਅਗਲਾ ਯਾਰ ਬਈ ਹਿਮਾਚਲ ਵਾਲੀ ਆ, ਪਿਓਰ ਪੰਜਾਬ ਵਾਲੀ ਵੀਹ ਕਿਲੋ ਦੁੱਧ ਦੇਊਗੀ ਬੈੜ, ਅਗਲਾ ਭਾਵੇਂ ਦੀ ਅਠਾਰਾਂ ਮੰਨ ਕੇ ਲੈ ਜੇ।
ਹੂੰ ਹੂੰ ਬਾਕੀ ਲੇਵਾ ਵਾਲਾ ਕਮਾਲ ਆ ਗਿਆ ਨਾ।
ਲੇਵਾ ਲੂਵਾ ਯਾਰ ਖੁੱਚਾਂ ਤੱਕ ਹੀ ਐ ਨੀ ਵੀ ਟੁੱਟਮਾ ਅਗਲਾ ਕਹਿ ਦੂਗਾ, ਕੋਈ ਟੁੱਟਮਾ ਲੇਵਾ ਨਹੀਂ, ਮਗਰ ਨੂੰ ਵੀ ਉਨਾ ਹੀ ਆ, ਮੂਹਰ ਨੂੰ ਵੀ ਉਨਾ, ਫਾੜੀ ਵਾਲਾ ਲੇਵਾ।
ਹੂੰ, ਸਹੀ ਗੱਲ ਆ, ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ, ਬਹੁਤ ਸੋਹਣਾ ਲੇਵਾ।
ਬਸ ਇੱਕ ਘਰ ਆ ਵੀ ਜਿਹੜਾ ਬੱਛਾ ਦੇਗੀ।
ਬੱਚਾ ਵਸਾ ਆ ਗਿਆ ਹਨਾ।
ਹਾਂ, ਜੇ ਕੋਈ ਬੱਛੀ ਦੇ ਜਾਂਦੀ ਫਿਰ ਤਾਂ ਕੋਈ ਅੰਤ ਹੀ ਨਹੀਂ ਸੀ ਯਾਰ।
ਹੂੰ, ਸਹੀ ਗੱਲ ਆ ਬਾਈ। ਬੱਚਾ ਇਹਦੇ ਮਗਰ ਆ ਗਿਆ ਬਾਈ ਬੱਸਾ। ਤੋਰਾ ਤਾਰਾ ਤੁਸੀਂ ਬੈਠ ਦਾ ਚੈੱਕ ਕਰ ਸਕਦੇ ਆ, ਇੱਕ ਨੰਬਰ ਤੋਰਾ। ਬਾਕੀ ਭਲੀ ਪੁਲੀ ਵੀ ਬਹੁਤ ਆ ਹਨਾ।
ਭਲੀ ਪੁਲੀ ਬਾਈ ਸੂਆ ਤਾਂ ਮੰਨਿਆ ਹੀ ਨਹੀਂ ਯਾਰ, ਉਹ ਹੇਜ ਹੀ ਪਈ ਆ,
ਹੂੰ, ਸੂਆ ਤਾਂ ਗੱਲ ਸਹੀ ਗੱਲ ਆ, ਸੂਆ ਵਗੈਰਾ ਦਾ ਜਮਾ ਕਰਮਾ ਨੇ ਮੰਨਿਆ।
ਇਹ ਜਿਹਾ ਪਸ਼ੂ ਹੀ ਦੁੱਧ ਦਊ।
ਹੂੰ, ਤੇ ਸੰਦੀਪ ਫਿਰ ਮੁੱਲ ਬਾਈ?
ਹੂੰ ਮੁੱਲ ਯਾਰ ਲੋਕਾਂ ਨੂੰ ਨਹੀਂ ਕਿਸੇ ਕੋਲੇ ਹੁੰਦੀ, ਅਗਲਾ ਸੱਤਰ ਪਝੱਤਰ ਕਰਦਾ ਹਨਾ, ਪੈਂਹਠ ਮੁੱਲ ਆ ਤੇ ਬਾਹਠ ਹਜ਼ਾਰ ਦੀ ਬੈੜ ਦੇਵਾਂਗੇ।
ਹੂੰ ਹੂੰ ਪੈਂਹਠ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਹਠ ਹਜ਼ਾਰ ਰੁਪਏ ਦੀ ਦੇ ਦਿਆਂਗੇ। ਬਾਕੀ ਚਮਕ ਵਾਲੀ ਆ, ਸੈਨ ਵਾਲੀ ਆ, ਪਲੀ ਸਮੀ ਚੰਗੀ ਆ, ਫੇਸ ਵਗੈਰਾ ਬੋਦੀ ਬਾਦੀ, ਨਿੱਕਾ ਨਿੱਕਾ ਕੰਨ, ਕੁਆਲਿਟੀ ਇੱਕ ਨੰਬਰ, ਚਮਕ ਦਮਕ ਵਾਲੀ ਵੈੜ ਆ ਬਾਈ।
ਹਾਂ, ਆਏਂ ਵੀ ਨਹੀਂ ਯਾਰ ਕ੍ਰਾਸ ਹੋਊਗੀ, ਪਿਓਰ ਪੰਜਾਬ ਵਾਲੀ ਜਰਸੀ ਹੈ ਪਿਓਰ।
ਹੂੰ, ਫੈਟ ਚੰਗੀ ਹੋਊ ਬਾਈ, ਦੁੱਧ ਗਾੜਾ ਹੋਊਗਾ ਕਿ ਨਹੀਂ ਬਾਈ?
ਹਾਂ, ਇੱਕ ਹਿਸਾਬ ਦੀ ਮੱਝ ਹੀ ਹੈ ਯਾਰ।
ਸਹੀ ਗੱਲ ਹੈ, ਇੱਕ ਤਰ੍ਹਾਂ ਦੀ ਮੱਝ ਆ। ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਕਿਉਂਕਿ ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦੇ ਆ।
ਬਸ ਅਗਲਾ ਯਾਰ ਵੀਹ ਕਿਲੋ ਦੁੱਧ ਦੇਊਗੀ ਬੈੜ, ਚਾਹੇ ਅਠਾਰਾਂ ਮੰਨ ਕੇ ਲੈ ਜੇ, ਬਾਕੀ ਅਗਲੇ ਦੀ ਸੇਵਾ ਹਨਾ।
ਹੂੰ, ਸਹੀ ਗੱਲ ਆ।
ਹਾਂ, ਬਾਕੀ ਭਾਂਡਾ ਦਿਖਾ ਦੇ। ਹਾਂ
ਭਾਂਡਾ ਭੁੰਡਾ ਨਾ ਬਾਈ ਇੱਕ ਨੰਬਰ ਭਾਂਡਾ ਲੱਗਾ ਵਾ ਕਰਮਾਂ ਨੂੰ, ਬਹੁਤ ਸੋਹਣਾ। ਤੇ ਸੰਦੀਪ ਦੋ ਨੰਬਰ ਤੇ ਫੁੱਲ ਵੱਡੀ ਆ ਗਈ ਕਾਲੇ ਰੰਗ 'ਚ।
ਹਾਂ, ਇਹ ਪਲੂਣ ਬੈੜ ਆ ਬਾਈ, ਦੋ ਦੰਦ ਆ ਮੂੰਹ ਤੋਂ, ਤੇ ਰਾਤ ਬਾਰਾਂ ਵਜੇ ਸੂਈ ਆ ਇਹ।
ਹੂੰ, ਠੀਕ ਆ, ਮੂੰਹੋਂ ਦੋ ਦੰਦ, ਰਾਤ ਬਾਈ ਕਹਿੰਦਾ ਬਾਰਾਂ ਵਜੇ ਸੂਈ ਆ। ਜੇ ਰਾਹ ਪਈ ਆ ਇਹਦੀ?
ਜੇਰ ਆ ਪਈ ਆ ਬਾਈ, ਇਹਦੀ ਵੀ ਦਿਖਾ ਦੇ।
ਜੇ ਰਾਹ ਪਈ ਆ, ਓਕੇ ਆ ਬਾਈ।
ਹਾਂ, ਜੇਰ ਜੂ ਰੋਕਿਆ।
ਤੇ ਕਿੰਨਾ ਬੋਲਾ ਕੱਢਿਆ ਸੰਦੀਪ ਬਾਈ?
ਬਾਕੀ ਜਿਵੇਂ ਪਲੂਣ ਆ ਯਾਰ, ਆਹ ਦੇਖ ਲੈ, ਸੀਲ ਠੰਡੀ ਤੇ ਜਿਵੇਂ ਮਰਜ਼ੀ ਬੈਠਾ ਰਿਹਾ ਅਗਲਾ, ਐ ਨਹੀਂ ਵੀ ਕੋਈ ਐਲਤ ਕਰੂਗੀ।
ਮੈਂ ਕਹਣਾ ਬਾਹਲੀ ਠੰਡੀ ਆ ਨਾ।
ਲੈ ਜਿਵੇਂ ਮਰਜ਼ੀ ਯਾਰ, ਕੋਈ ਚੱਕਰ ਹੀ ਨਹੀਂ, ਚਾਹੇ ਮਗਰ ਦੀ ਬਹਿ ਜਾ ਚਾਹੇ ਮੂਰ ਦੀ ਬਹਿ ਜਾ।
ਸਹੀ ਗੱਲ ਆ, ਲੈ ਕਿਆ ਬਾਤ ਆ ਬਾਈ।
ਹੂੰ ਬੱਚਾ ਬੱਚਾ ਦੇਗੀ ਯਾਰ ਇਹ ਵੀ।
ਬੱਚਾ ਬੱਸਾ, ਬਾਕੀ ਕੱਦ ਬਹੁਤ ਆ ਹਨਾ।
ਕੱਦ ਕੁੱਦ ਦਾ ਫੁੱਲ ਆ ਯਾਰ, ਗਾਂਹ ਨੂੰ ਤਿਆਰ ਹੋਣ ਵਾਲੀ ਚੀਜ਼ ਆ।
ਹੁਣ ਜਿਵੇਂ ਦੋ ਦੰਦ ਆ ਤੇ ਉਸ ਹਿਸਾਬ ਨਾਲ ਬਈ ਕੱਦ ਦੀ ਜੱਜਮੈਂਟ ਲਾਈਏ ਨਾ, ਮੈਂ ਕਹਣਾ ਬਾਹਲਾ ਕੱਦ ਆ ਹਨਾ।
ਹਾਂ, ਹਜੇ ਸਾਰੀ ਦੋ ਸਾਲ ਦੀ ਹੋਈ ਆ ਯਾਰ ਇਹ, ਤੇ ਜਦੋਂ ਨੂੰ ਇਹਨੇ ਚੌਗੀ ਛਿੱਗੀ ਹੋਣਾ ਉਦੋਂ ਨੂੰ ਹਜੇ ਕੱਦ ਵੀ ਹੋਰ ਕਰਨਾ।
ਹੂੰ ਇਧਰ ਨੂੰ ਤੋਰ ਦੇ ਸੰਦੀਪ। ਲੈ ਦੇਖੋ ਬਾਈ ਤੋਰਾ ਤਾਰਾ, ਕਿਉਂਕਿ ਬੱਸੀ ਆ।
ਬਾਕੀ ਲੇਵੇ ਦੀ ਫਿਟਿੰਗ ਦੇਖ ਯਾਰ।
ਸਹੀ ਗੱਲ ਆ। ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਯਾਰ ਵੀਹ ਕਿਲੋ ਦੁੱਧ ਤਾਂ ਚਾਹੀਦਾ, ਇੱਡੀ ਬੈੜ ਨੇ ਨਾ ਪਾਇਆ ਤੇ ਫਿਰ ਪਾਊ ਵੀ ਕਿਹੜੀ ਹਨਾ।
ਹੂੰ
ਵੀਹ ਕਿਲੋ ਦੁੱਧ ਤਾਂ ਖੁੱਲਾ ਮੰਨ ਕੇ ਲੈ ਜਾ।
ਲੈ ਫੇਸ ਦੇਖੋ, ਬੋਦੀ ਦੇਖੋ, ਚਮਕ ਦਮਕ, ਮੈਂ ਕਹਣਾ ਕਿਆ ਬਾਤ ਆ। ਗੋਲ ਮਟੋਲ ਵੱਸੀ ਪਈ ਆ, ਪਤਲੇ ਅੰਗ ਦੀ ਕਹਿ ਸਕਦੇ ਆਂ ਕਿ ਪਤਲਾ ਸਰੀਰ ਆ, ਚੰਗਾ ਢਾਂਚਾ।
ਹਾਂ ਬਾਈ, ਦੁੱਧ ਵਾਲੀ ਆ ਯਾਰ।
ਹੂੰ
ਬਾਕੀ ਰਾਤ ਸੂਈ ਆ, ਚਲ ਮਾੜਾ ਮੋਟਾ ਪਲੂਣ ਹਨਾ ਸੂਆ ਮੰਨ ਜਾਂਦਾ ਪਸ਼ੂ, ਤੇ ਜਾਣੀ ਦੀ ਬਾ ਇੱਕ ਦੋ ਦਿਨਾਂ ਇਹ ਜਮਾ ਸੈੱਟ ਹੋ ਗਈ, ਜੋ ਕੁੱਖਾਂ ਕੱਖਾਂ ਚੱਕ ਗਈ।
ਹੂੰ ਸੰਦੀਪ ਦੂਜੇ ਸੂਏ ਨੂੰ ਤਾਂ ਮੈਂ ਕਹਣਾ ਗੱਲਾਂ ਕਰਾਊਗਾ ਨਾ।
ਗੱਲਾਂ ਕਰਾਊ ਯਾਰ, ਤੀਹ ਕਿਲੋ ਦੁੱਧ ਦੇਊ ਬੈੜ ਬਾਈ ਯਾਰ, ਕੋਈ ਸਾਂਭਣ ਵਾਲਾ ਹੋਵੇ ਬੰਦਾ।
ਠੀਕ ਆ।
ਹਾਂ,
ਲੈ ਥਣਾ ਦਾ ਗੈਪ ਦਿਖਾਉਣੇ ਆ ਬਈ। ਲੈ ਇੱਕ ਨੰਬਰ ਥਾਣਾ, ਪੀੜੀ ਦੇ ਪਾਵੇ ਵਰਗਾ ਥਣ ਹੋਣ ਲੱਗਿਆ ਵਾ ਕਰਮ ਵਾਲੀ ਨੂੰ, ਬਹੁਤ ਚੰਗਾ।
ਬਾਕੀ ਮਾਂ ਦਾ ਰਿਕਾਰਡ ਬਹੁਤ ਚੰਗਾ ਜੀ ਤੋਂ ਲਈ ਆਪਾਂ ਇਹ।
ਕਿੰਨਾ ਦੱਸੀ?
ਮਾਂ ਪੈਂਤੀ ਛੱਤੀ ਕਿਲੋ ਦੁੱਧ ਐਤਕੀ ਸੀ, ਇਹ ਦੂਜੇ ਸੂਏ ਦੀ ਸੀਗੀ ਇਹਦੀ।
ਠੀਕ ਆ। ਬਾਕੀ ਫੇਸ ਬੋਦੀ ਬਹੁਤ ਕਮਾਲ ਆ ਗਈ ਬਾਈ।
ਹਾਂਜੀ,
ਮੁੱਲ ਇਹਦਾ?
ਇਹਦਾ ਵੀ ਯਾਰ ਮੁੱਲ ਬਸ ਪੈਂਹਠ ਹਜ਼ਾਰ ਆ ਤੇ ਬਾਹਠ ਹਜ਼ਾਰ ਦੀ ਵੈੜ ਦੇਵਾਂਗੇ, ਕੋਈ ਐ ਪੰਜਾਹ ਬਵੰਜਾ ਵਾਲਾ ਨਾ ਫੋਨ ਲਾ।
ਹੂੰ ਮੁੱਲ ਪੈਂਹਠ ਤੇ ਬਾਹਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ ਬਾਈ, ਕੋਈ ਪਚਵੰਜਾ ਵਾਲਾ ਜਾਂ ਪੰਜਾਹ ਵਾਲਾ ਫੋਨ ਨਾ ਲਾਇਓ।
ਹਾਂ ਬਈ ਯਾਰ, ਐ ਨਹੀਂ ਹਨਾ ਲੋਕਾਂ ਵਾਂਗੂ ਆਪਾਂ ਐਵੇਂ ਅੱਸੀ ਲੱਖ ਮੰਗ ਲਈਏ, ਉਹਦਾ ਕੀ ਫਾਇਦਾ, ਜਿੰਨੇ ਦੀ ਚੀਜ਼ ਆ ਉਹਨਾਂ ਕੀ ਮੁੱਲ ਕਰਦੇ ਹੁੰਦੇ ਆ, ਭਕਾਈ ਜੀ ਵਾਲੀ ਗੱਲ ਨਹੀਂ ਕਰਦੇ ਜਾਣੀ।
ਹੂੰ ਸਹੀ ਗੱਲ ਆ ਬਾਈ। ਤੇ ਬੈੜਾਂ ਸੀਗੀਆਂ ਬਾਈ ਕੋਲੇ ਬਾਈ ਦੋ, ਦੋਵੇਂ ਹੀ ਦਿਖਾਤੀਆਂ। ਜੇ ਕਿਸੇ ਵੀ ਵੀਰ ਨੂੰ ਨਾ ਦੋਵਾਂ ਚੋਂ ਬੈੜ ਕੋਈ ਵੀ ਆਵੇ ਪਸੰਦ ਆ, ਬਾਈ ਨਾਲ ਕਰਿਓ ਕੰਟੈਕਟ ਬਾਈ। ਤੇ ਬਾਕੀ ਜੇ ਫੀਡਿੰਗ ਫੂਡਿੰਗ ਦੀ ਗੱਲ ਕਰੀਏ ਇੱਕ ਨੰਬਰ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।